ਅੱਜ ਦਿਨ ਦੀ ਸ਼ੁਰੂਆਤ ਹੋ ਗਈ ਆਪਣੀ ਫੇਰ। ਅੱਜ ਦੋ ਕੰਮ ਹੋਣੇ। ਇੱਕ ਸਭ ਤੋਂ ਪਹਿਲਾਂ ਦਰਸ਼ਨ ਕਰੋ ਆਪਣੇ ਪਿੰਡ ਦੇ ਸਭ ਤੋਂ ਪੁਰਾਣੇ ਪਿੱਪਲ ਦੇ। ਤੇ ਸ਼ੈੱਡ ਦੇ ਵਿੱਚ ਪਹੁੰਚ ਗਏ। ਦੋ ਕੰਮ ਕਰਨੇ ਆ ਵੀ ਇੱਕ ਤੇ ਪਾਰ ਖਾਦ ਪਾਉਣੀ, ਇੱਕ ਪਾਰ ਕਣਕ ਭਰਨੀ, ਤੇ ਸਾਡੀ ਡਿਊਟੀ ਲੱਗ ਗਈ ਆ ਮੱਕੀ ਵਾਲੀ ਪੈਲੀ ਤਿਆਰ ਕਰਨ ਨੂੰ। ਉਹ ਕਈਆਂ ਅੰਦਰ ਪਈਆਂ ਕੋ ਦਸਤੇ ਪੈਣ ਵਾਲੇ ਆ, ਕਈਆਂ ਦੇ ਕੋ ਦਸਤੇ ਪੈਣ ਵਾਲੇ ਆ। ਆ ਕਬੀਰਪੁਰੋਂ ਕਈਆਂ ਹੀ ਲੈ ਜਾਓ ਲੱਦ ਕੇ।
ਸੈਲਰ ਤੋਂ ਸਵਾਹ ਲੱਦਣੀ ਸਾਰੀ ਹੱਥ ਲੈ ਜਾਣਾ।
ਯਾਰ ਉਹ ਪਾਉਣੇ ਉਹਨੇ ਜੱਗੇ ਹੋਣਾ ਦਾ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਕੀ ਕੰਮ ਕਰਨਾ।
ਓਏ ਸਾਰਿਆਂ ਨੇ ਨਾਲ ਚੜੋ, ਪਹਿਲਾਂ ਕੀ ਸਵਾਹ ਦਾ ਕਰਨਾ ਕਰੋ ਪਹਿਲਾਂ।
ਹੁਣ ਕੱਟਣਾ ਹਾਂ। ਆ ਵੇ ਕਈਆਂ ਯਾਰ, ਉਹ ਜੈਕ ਚੁੱਕਦਾ ਵਾ ਏ। ਹਾਂ, ਨਹੀਂ ਤਾਂ ਟਰਾਲੀ ਡਿੱਕੀ 'ਚ ਖੜਵਾ ਸੌ ਬੋਰਾ ਖਾਦ ਦਾ ਤੁਹਾਡਾ। ਤੇ ਚਲੋ ਆਪਾਂ ਚਾਰੇ ਆਪਣੇ ਕੰਮ ਤੇ ਆ ਜਾਓ।
ਨਹੀਂ, ਇਹਦਾ ਤਾਂ ਕੰਮ ਕਹਿੰਦੇ ਇੱਕੋ ਖੱਤਾ ਰਹਿ।
ਚਾਚਾ ਸ਼੍ਰੀ ਗਰੀਸ ਮਾ ਇੱਕ ਅੱਧਾ ਲੈ ਲਾ ਨਾਲ।
ਉਹਨੂੰ ਕਹ ਤੀਜੇ ਲੋ ਜੀ, ਭਾਵੇਂ ਮਰੀ ਆ ਤੀਜੇ ਚ ਭੱਜਾਂ ਉਹਦੇ।
ਮੈਂ ਨਾ ਵੇਖੀ ਤੂੰ ਆਵਾ ਪੰਦਰੀ ਲਾਉਂਦੇ ਅੱਜ। ਤੇ ਹੁਣ ਲੱਗਦੇ ਆ ਕੰਮਾਂ ਕਾਜਾਂ ਨੂੰ।
ਇੱਕ ਵਾਰੀ ਫਿਰ ਨੌਂ ਵਜੇ ਖਲੋਣਾ ਪੈਣਾ ਆਪਾਂ ਨੂੰ।
ਉਹ ਮੇਰਾ ਜੇ ਕੰਮ ਕੋਈ ਨਹੀਂ, ਆਪਾਂ ਲੇਟ ਵੀ ਚੱਲ ਜਾਂਗੇ, ਗਾੜੀ ਵੱਜਾ ਹੋਊਗਾ ਫਿਰ ਬੰਦਾ ਭੱਜਾ ਆਉਂਦਾ ਵਾ। ਤੇ ਹੁਣ ਅਸੀਂ ਸਾਰੇ ਆ ਗਏ ਆ ਸ਼ੈੱਡ ਦੇ ਵਿੱਚ।
ਭਲਕੇ ਆ।
ਜਿੱਦਾਂ ਜਿੱਦਾਂ ਅੱਜ ਤੁਹਾਨੂੰ ਰੂਟੀਨ ਦੱਸਾਂਗੇ। ਤੇ ਕੀ ਮੁੱਦਾ ਭਖਦਾ ਹੀ ਨਹੀਂ ਤੇ ਭਖਦਾ ਹੀ ਨਹੀਂ ਆ, ਭਖਣ ਦੀ ਗੱਲ ਹੀ ਨਹੀਂ ਆਉਂਦੀ, ਭਖਣ ਤੱਕ ਬੰਦ ਹੀ ਕਰ ਦਿੰਦੇ ਮੁੱਦਾ।
ਨਹੀਂ ਬਣੇ ਕੋਈ ਮੁੱਦੇ ਤੇ ਗੱਲ ਹੋਊ। ਭਖਾਉਂਦੇ ਹੀ ਨਹੀਂ।
ਨਹੀਂ ਮੈਂ ਤਾਂ ਸਵੇਰੇ ਫੇਰ ਭਖਾਇਆ, ਕੋਈ ਗੱਲ ਹੀ ਨਹੀਂ ਕਰਦਾ ਯਾਰ। ਤੇ ਮੈਂ ਨਹੀਂ ਭਖਣਾ।
ਚਲੋ ਚਲੋ ਯਾਰ ਚਲੋ।
ਕਈਆਂ ਦੇ ਦਸਤੇ ਤੋੜ ਤੋੜ ਰੱਖੇ। ਭਲਾ ਕੀ ਆ
ਉਹਨਾਂ ਕੋਲੋਂ ਨਾਲ ਧਿਆਨ ਤੋਂ ਉਹਨਾਂ ਕੋਲ ਆ।
ਨਾਲੇ ਬਾਬਾ ਉਹਦੇ ਕੋਲ ਸਾਰਾ ਵਧੀਆ ਜੁਗਾੜ ਨੇ ਠੋਕ ਦੇਣੀਆਂ, ਸੈੱਟ ਕਰ ਦੂ ਕਈਆਂ।
ਨਹੀਂ, ਇਹ ਲੋਹੀਆਂ ਦੇ ਖੜੋ ਆ ਇੱਥੇ ਹੋਰੇ ਕੋਈ ਨਹੀਂ ਕੀ ਉਹ ਉਹ ਸਾਰੇ ਕਰ ਦਿੰਦੇ ਅਸੀਂ।
ਉਹਨੂੰ ਕਹੀਂ ਆ ਯਾਰ ਸਿੱਧੀਆਂ ਹੋ ਜਾਂਦੀਆਂ ਕਈਆਂ, ਇਹਨਾਂ ਦਾ ਬੈਂਡ ਬੁੰਡ ਪਾ ਦੇ ਭੈਣ।
ਉਹ ਮਾਲ ਉਧਰ ਕੋਈ ਬਾਹਰ ਵਾਲੇ ਇੱਥੇ ਹੋਰ ਕੋਈ ਪਰਸੋਂ ਕੱਟ ਪਰਸੋਂ ਕੱਢੀ ਜਿਹੜੀ ਉਹ ਵੀ ਰੱਖ ਲਓ ਜੀ।
ਕਰ ਦਿੰਦੇ ਹੁੰਦੇ ਸਹੀ ਉਹ।
ਉਹਨਾਂ ਕੋਲ ਉਹ ਗੱਲ ਕਰ ਕਰਦੇ
ਬੰ
ਦੋ ਤਿੰਨ ਨਵੀਆਂ ਲਿਆਂਦੀਆਂ ਆਪਾਂ ਹੁਣੇ ਹੀ ਆ।
ਆਹ ਪਰਸੋਂ ਦਾ ਉਹਦਾ ਨਾ।
ਸਰ ਬੰਦਿਆਂ ਦੇ ਕੋਲ ਹੀ ਆ ਉਹ।
ਉਹਨਾਂ ਦੇ ਲੱਕ ਤੇ ਲੋਡ ਪੈਣ ਡਿਆ, ਫੇਰ ਇਹਨੇ ਇਹ ਕੰਮ ਕਰਨਾ ਵੀ ਬਾਬਾ ਮੇਰਾ ਦਸਤਾ ਟੁੱਟ ਗਿਆ ਤੇ ਮੈਨੂੰ
ਆ ਦੱਸ
ਮੈਂ ਕਿਹਾ ਘੰਟਾ ਸਾਹ ਲਾ ਲਾ।
ਨਹੀਂ ਨਹੀਂ ਮੈਨੂੰ ਕੋਈ ਹੋਰ ਕੰਮ ਤੇ ਲਾਓ ਸਸਤੇ ਜਿਹੇ ਤੇ।
ਲਾਲ ਲਾਲ ਕਹੀ ਉੱਤੇ ਹੀ।
ਹੌਲੇ ਦੇ।
ਆ ਹੌਲੇ ਕੰਮ ਤੇ ਲਾਓ ਬਾਈ, ਬੰਦੇ
ਨਹੀਂ ਨਹੀਂ ਸਸਤੇ
ਆਪਾਂ ਕਹੀ ਹਮੇਸ਼ਾ ਚੰਗੀ ਲਈਦੀ ਆ, ਬੜਾ ਚੰਗੀ ਪਾਸ
ਸਕੀਮੀ ਹੁੰਦੇ ਆ ਜਦੋਂ ਆ ਚੰਗੀ ਚੰਗੀ ਕੇ ਵਾਈਏ ਮੁੜ ਕੇ ਭਲਾ ਨਾ ਹੀ ਉੱਥੇ ਜਾ ਕੇ ਕਿਸੇ ਨੂੰ ਫੜਾ ਹੀ ਦਈਏ।
ਉੱਥੇ ਵੀ ਮੈਂ ਕਿਹਾ ਬੰਦਾ ਕੋਈ ਹੌਲਾ ਡੰਗਰਾਂ ਦੇ ਕਰਕੇ।
ਆਪਾਂ ਆਪਣੇ ਜਿੰਨੀ ਕਹੀ
ਉਹ ਤੇ ਬਣਾ ਲਈਏ ਭਾਵਾਂ।
ਓਏ ਉੱਥੇ ਆਖਣਾ ਆਪਾਂ ਬਾਬਾ ਆ ਇੰਜਣ ਤਿਆਰ ਕਰੀਏ।
ਉਹਨੇ ਆਪ ਹੀ ਮੈਨੂੰ ਬਾਜ ਮਾਰ
ਮੈਂ ਕੀ ਨਾ
ਮੋਟਰ ਸੂਟਾਂ ਨੀ ਚੁੱਕਦੀ।
ਲੈਣੀ, ਮੈਨੂੰ ਪਤਾ।
ਠੀਕ ਆ।
ਪਰ ਅਸੀਂ ਚੰਗੀ ਕਹੀ ਵਰਤੀ ਦੀ ਹਮੇਸ਼ਾ।
ਨਹੀਂ ਨਹੀਂ, ਹਰ ਇੱਕ ਚੀਜ਼ ਹੀ ਚੰਗੀ ਵਰਤਦੇ ਆਪਾਂ।
ਜਾ ਵੇਖ ਕੇ ਲਿਆ ਪੁੱਤ ਮੇਰਾ, ਐਂ ਦੀ ਚੱਲ ਜਾ।
ਕੀ
ਕਈ ਮਾਸਟਰਾਂ ਦੀ ਮੈਂ ਪੁਰਖਾਂ ਅੱਜ ਤਾਂ ਪਈ ਹੋਣੀ ਇੱਕ ਅੱਧੀ ਆ।
ਮੈਂ ਇਹਦੇ ਨਾਲ ਚੱਲ ਜਾਣਾ ਸੀ। ਓਏ ਇਹਨੂੰ ਲਈ ਜਾਈ।
ਅਜੇ ਬਾਪੂ ਵਾਲੀ ਮੋਟਰ ਦੀਆਂ ਵੀ ਗੁੱਠਾਂ ਗੋਡਣ ਵਾਲੀਆਂ ਤੇ ਮੈਰ ਚ ਵੀ ਇੱਕ ਬੰਦੇ ਨੂੰ ਜਾਂ ਘੱਲ ਦਈਏ।
ਉਹ ਸ਼ਾ ਗੁੱਡੀਆਂ ਹੀ।
ਓਏ ਓ ਯਾਰ ਉਹ ਆਹੋ ਵੇਲਾ ਮਗਰ ਸੁਪਰ ਸੀਡਰਾਂ ਦੇ ਕਰਨਾ ਵੀ ਕਰਨਾ ਵੀ ਕੁਛ ਨਹੀਂ ਮਗਰ ਸੁਪਰ ਸੀਡਰ ਮੈਂ ਆਖ ਕੇ ਵੀ ਆਇਆ, ਦੋ ਕਈਆਂ ਵੀ ਖੜੀਆਂ।
ਘੱਲ ਦਿੰਦੇ ਆ ਗੋਰੇ ਗੋਰੇ ਨੂੰ ਘਲਾ ਦਿੰਦੇ ਆ। ਦੋ ਦੋ ਜਣੇ ਮਗਰ ਤੁਰੇ ਫਿਰਦੇ ਚੜੀ
ਅਸੀਂ ਪਰਾਲੀ ਲੱਦ ਕੇ ਆ ਗਏ ਭਾਜੀ।
ਆਹੋ ਨਹੀਂ ਮੈਂ ਉਹਨਾਂ ਦੀ ਗੱਲ ਕਰਦਾ।
ਗੋਰੇ ਨੂੰ ਘਲਾ ਦਿੰਦੇ ਆ, ਆਉਂਦਾ ਗੋਰੇ ਨੂੰ ਘਲਾ ਦਿੰਦੇ ਆ। ਚਲੋ ਯਾਰ ਤੁਸੀਂ ਚਲੋ।
ਮੈਂ ਗੋਰੇ ਨੂੰ ਬਣਾ ਦੇਣੇ।
ਇਹਨੂੰ ਕਹ ਦਿਲ ਲੱਗੀਆਂ ਨਾ ਕਰ।
ਕੀ ਕਰਦਾ?
ਇਹਦਾ ਸ਼ੈੱਡ 'ਚ ਜਾਣ ਨੂੰ ਜੀ ਨਹੀਂ ਕਰਦਾ, ਵਿਹਲਾ ਰਹਿਣ ਗਿੱਝ ਗਿਆ ਵੀ ਲੈਂਬਰਾ ਤੇਰੇ ਨੂੰ ਫਿਰਨ ਗਿੱਝ ਗਿਆ ਕਦੀ ਹੁਣ।
ਜੱਸੇ ਕੋਈ ਆਪਾਂ ਪੈਸੇ ਲੈਣੇ ਚਾਹ ਵੀ ਆ ਗਈ।
ਜੱਸੇ ਨੂੰ ਸਵੇਰੇ ਆਖਣਾ
ਹੈਲੋ।
ਤੇ ਏਦਾਂ ਵਾ ਉਹ ਡਬਈ ਦੀ ਉਹ ਡਬਈ ਦੀ ਟਿਕਟਾਂ ਦੇ ਨਾਲ ਕਿੱਟ ਕੁੱਟ ਲੈ ਲਿਓ ਮੇਰੇ ਵੀਰ।
ਆਉਣਾ ਸਵੇਰੇ। ਤਿੰਨ ਚਾਰ ਕੀਤੀ ਆਈਆਂ।
ਹਾਂ ਹੁਣ ਅੱਜ ਪੈਣੀ ਵੀ ਧੁੱਦਲੀ ਆ ਸਾਰੀ ਦਿਹਾੜੀ। ਇਹ ਮੜਾਸਾ ਮੜੂਸਾ ਕਰ ਲਾ ਮੇਰਾ ਵੀਰ।
ਤੇ ਜਾਲੋ ਲਾ ਕੇ ਬਾਹਰ ਨੱਪੀ ਗਲੀ।
ਹੁਣ ਫਿਲਟਰਾਂ ਫੁਲਟਰਾਂ ਦੀ ਕਰਕੇ ਸਫਾਈ। ਰਣਜੋਤ ਭਾਜੀ ਨੂੰ ਲਾਇਓ ਫੋਨ। ਝਾੜ ਲਈ ਪੁੱਤ ਰੀਝ ਇਹਨਾਂ ਨੂੰ, ਦੋ ਮਿੰਟ ਹੋਰ ਚਪਲਾ ਮਾਰ ਇੱਥੇ। ਉਸਤਾਦ ਜੀ ਟਾਇਰ ਤੇ ਮਾਰ ਇਹਨੂੰ, ਟਾਇਰ ਤੇ। ਆਵੇ ਕਿੰਨਾ ਕਚਰਾ ਉਦਾਂ ਫੇਰ ਪਾ ਦੇਣ ਲੱਗਾ। ਰੀਝ ਨਾਲ ਝਾੜਿਆ ਕਰ ਕੰਮ, ਕਾਹਲੀ ਨਹੀਂ ਕਰਨੀ। ਉਹ ਬਲੋਰ ਹੈਗਾ ਯਾਰ ਆਪਣੇ ਕੋ ਅੰਦਰ, ਜਾਓ ਮਾਰ ਕੇ ਲਿਆਓ, ਛੱਡ ਦੇ। ਓ ਸਿਮਨੀ ਅਸ਼ੋਕ ਬਲੋਰ ਹੈਗਾ ਆਪਣਾ ਅੰਦਰ ਪਿਆ, ਬਲੋਰ ਮਾਰ ਇੱਥੇ ਲੈ ਆਓ, ਪੱਕੀ ਤਾਰ ਲਾਓ ਇਹਦੀ ਤੇ ਉੱਥੇ ਹੀ ਲਾ ਦਿੰਦੇ ਇਹਨੂੰ। ਸਾਰਾ ਕੁਝ ਹੈਗਾ ਤਾਂ ਵੀ ਖਰੜ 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 ਖਰੜ। ਆਹੋ ਉਦਾਂ ਮੂੰਹ ਤੇ ਪੈਣਾ ਹਰਾ। ਸਾਰੇ ਕਿਰਪਾ ਇਲਾਕਿਆਂ ਦੇ ਕਣਕਾਂ ਨੂੰ ਪਾਣੀ ਪੂਣੀ ਲੱਗਣ ਡਿਆ ਪਿਆ ਬਹੁਤ।
ਵਧੀਆ ਸਮਾਂ ਹੁੰਦਾ ਇਹ, ਇਹਨਾਂ ਸਮਿਆਂ ਦੇ ਵਿੱਚ ਕਣਕ ਦਾ ਫਟਾਰਾ ਹੁੰਦਾ ਤੇ ਹੁਣ ਪਾਣੀ ਲੱਗਣ ਡਿਆ ਆ। ਤੇ ਮੌਸਮ ਜਿਹੜਾ ਵਾ ਜੇ ਐਤਕੀ ਥੋੜ੍ਹਾ ਜਿਹਾ ਗਰਮ ਮਿਜਾਜ ਜਿਹਾ, ਗਰਮੀ ਜਿਹੀ ਆ। ਠੰਡ ਦਾ ਅਜੇ ਪਤਾ ਹੀ ਨਹੀਂ ਵੀ ਠੰਡ ਵੀ ਪੈਣੀ। ਹੁਣ ਠੰਡ ਪਵੇ, ਵੈਸੇ ਕਣਕਾਂ ਜਿਹੜੀਆਂ ਵਾ ਥੱਲੇ ਗਰੋਥ ਜ਼ਿਆਦਾ ਕਰਦੀਆਂ, ਉੱਦਾਂ ਲੰਮੀਆਂ ਜਿਹੀਆਂ ਹੋਈ ਜਾਂਦੀਆਂ ਹੁੰਦੀਆਂ। ਕੀ ਚੱਲਦੀ? ਹਾਂ, ਤੇ ਇੰਨਾ ਕੀ ਪਿਆ ਨਾ, ਸਾਰੀ ਖਾਲੀ ਹੋਈ ਵੀ ਨਹੀਂ ਹੋਣੀ ਨਾ ਟੈਂਕੀ। ਸਾਰੇ ਬੰਦੇ ਤੋਰ ਕੇ ਅਰਥ ਸਿੱਧਾ ਲਾ ਲੈਂਦੇ ਉੱਤੇ ਹੀ, ਕੱਲਾ ਕਰੰਟ ਹੀ ਰੀਸੈਟ ਮਾਰਿਆ। ਹੂੰ ਆ ਲਾ ਦੇ ਉੱਤੋਂ ਲਿਫਾਫਾ ਜਿਹਾ ਹੁਣ ਭਾਵੇਂ ਜੇ ਹੁਣ ਆਪਾਂ ਅੰਦਰ ਅੰਦਰ ਹੀ ਡੱਕਣੀ ਹੁਣ ਆਪਾਂ।
ਪੁਰਾਣਾ ਹੋ ਗਿਆ।
ਚੱਲ ਰਹਿਣ ਦੇ, ਕਿਤੇ ਦੇਣੀ ਪਈ।
ਫੜੀ ਮੈਂ।
ਟਰੈਕਟਰ ਤੇਲ ਪਾ ਕੇ ਤੇ ਹੁਣ ਗੱਫਾ ਪਾਣੀ ਤੂੰ ਫੜ ਲਿਆਉਂਦਾ, ਘਰੋਂ ਆਇਆ ਤੂੰ।
ਮੈਂ ਜਿੰਦੇ ਨੇ ਆਉਣਾ।
ਜਿੰਦੇ ਨੇ ਤੇ ਪਾਰ ਜਾਣਾ। ਅਗੇ ਆਪਾਂ ਖੇਤ ਦੇ ਵਿੱਚ ਕੰਮ ਹੋ ਗਿਆ ਸ਼ੁਰੂ ਆਪਣਾ। ਬਹੁਤ ਵਧੀਆ ਜੁਗਾੜ ਬਣਿਆ ਵਾ।
ਨਵੇਂ ਥਾਂ ਤੇ ਗਏ, ਨਵਾਂ ਖੇਤੀਬਾੜੀ ਸ਼ੁਰੂ ਕਰ।
ਨਵੀਂ ਖੇਤੀ, ਨਵੇਂ ਖੱਤੇ, ਨਵੀਂ ਮੋਟਰ। ਹੁਣ ਚਾਹ ਆ ਗਈ ਆ ਮਗਰ, ਚਾਹ ਸ਼ਾਹ ਛਕ ਕੇ।
ਏਦਾਂ ਏਦਾਂ ਟਾਈਮ ਨਾਲ
ਨਹੀਂ ਹੁਣ ਨਹੀਂ, ਉਹ ਇਹ ਭਲਾ ਕੀ ਆ, ਮੁੜ ਕੇ ਉੱਤੇ ਕਾਪੀਰਾਈਟ ਦਾ ਸਾਈਨ ਆਉਣ ਡਿਆ ਪੈਂਦਾ। ਹੁਣ ਆਪਾਂ ਨਵੇਂ ਖੇਤ ਦੇ ਵਿੱਚ ਆ ਗਏ, ਕੰਮ ਚੱਲ ਪਿਆ।
ਇੱਕ ਫਾਲਾ ਲਾ ਲਈਏ।
ਨਹੀਂ ਨਹੀਂ ਲਾ ਦੇ, ਟਾਈਮ ਵਾਲਾ ਕਿੰਨਾ ਖਿੱਚਦਾ ਏ।
ਆਹ ਤਾਂ ਸੁਤਰੇ ਇੱਕ ਦੋ ਹੋਰ ਲਾ ਲੈ ਪਤਾ।
ਇੱਕ ਫਲਾ ਲਾ ਦਈਏ, ਮੈਂ ਕਿਹਾ ਫੁੱਟ ਥਾਂ ਘਟ ਜਾਣਾ, ਹਿਸਾਬ ਲਾ ਲਾ।
ਇੱਕ ਫਾਲਾ ਲਾ ਲਿਆ ਆਪਾਂ, ਸੌਖਾ ਹੀ ਥੋੜਾ ਜਿਹਾ, ਇਹਦੇ ਤਾਂ ਉੱਤੇ ਚੜੇ ਹੋਣਾ।
ਚਾਹ ਛਕ ਕੇ। ਨਹੀਂ ਟਰੈਕਟਰ ਇਹ ਤੇ ਤੁਹਾਡੇ ਉੱਤੇ ਚੜਦਾ ਹੋਣਾ।
ਯਾਰ ਆ ਮੇਰਾ ਛੋਟਾ ਜੁਗਾੜ ਜਾਂ ਮੀਚਰ ਜਿਹਾ ਆ, ਏਦਾਂ ਚਾਹੀਦਾ ਜਿੱਦਾਂ ਰੂਟਾਵੀਟਰ।
ਤੇ ਰੋਟਾਵੇਟਰ ਹੀ ਪਾ ਲਾ।
ਨਹੀਂ ਤੇ ਦੂਜਾ ਮਾਰਾ ਤੂੰ ਕਿਹਾ ਤੂੰ ਰੂਟਾਵੀਟਰ ਤੇ ਆ ਜਾ, ਵੱਡਾ ਜੁਗਾੜ ਲੈ। ਉਹਨੂੰ ਪੁੱਛ ਕੇ ਵੇਖ ਕਿਹੜੇ ਭਾਅ ਤੁਲਨੀ ਹੈ। ਕੱਲ ਸੱਤੇ ਨਾਲ ਕੀ ਹੋਇਆ ਭਲਾ?
ਮੈਂ ਸ਼ੁਕਰ ਅੱਜ ਤੱਕ ਮੈਂ ਕਿਹਾ ਭਰਾ ਕਿਹੜੇ ਹਿਸਾਬ ਨਾਲ ਗਏ।
ਤੂੰ ਚਲੇ ਗਿਆ ਨਾ, ਮੈਨੂੰ ਆਂਦਾ ਮੈਨੂੰ ਆਂਦਾ ਦੂਜਾ ਮਾਰਾ ਰੂਟਾਵੀਟਰ ਮਾਰੀਏ। ਮੈਂ ਜਾ ਫਿਰ ਲਿਆ ਭਾਊ ਗੁਰਮੁਖ ਤੇ ਮੈਂ ਗਿਆ ਵਾ। ਉਹ ਚ ਗੁਰੂਆ ਧੁੱਦਲ ਵੜੀ,
ਕਹਿ ਬੈਠਾ।
ਉਹ ਸੁੱਕਾ ਹੋਣਾ ਨਾ।
ਸੁੱਕਾ ਖੱਤਾ ਸੱਤੇ ਦਾ, ਸ਼ਾਮਾਂ ਨੂੰ ਪਤਾ ਨਾ ਲੱਗੇ ਵੀ ਸੱਤਾ ਕੋ।
ਨਹੀਂ ਤੇ ਆ ਵਿੱਚ ਜਿੱਥੇ ਆ।
ਹੈ ਨਹੀਂ ਕਿ ਪਰਾਲੀ ਉੱਥੇ ਕੀ ਲੋੜ ਘਰੇ ਘਰੇ ਮਾਰ ਦਗੇ।
ਹੁਣ ਕਿੱਥੋਂ ਲੱਭਾ ਟਾਇਰ?
ਸਾਰੇ ਮਾਰਨਾ ਵਾ, ਪਰਾਲੀ ਨਹੀਂ ਆ, ਇਹ ਤੋਂ ਬੰਦ ਹੋ ਗਈ ਰੂਟਾਵੀਟਰ, ਫਿਰ ਸੁਹਾਗਾ ਉੱਤੇ ਸਹੀ ਤੁਰਿਆ ਆਊਗਾ।
ਅੱਛਾ, ਰੂਟਾਵੀਟਰ ਫੇਰ ਮਾਰਨਾ ਤੇ
ਮਾਰ ਦਿੰਨੇ ਆ ਪਤਲਾ ਪਤਲਾ। ਉਦਾਂ ਸੁਹਾਗੇ ਸੁਹਾਗਾ
ਸੁਹਾਗੇ ਨਾ
ਨਹੀਂ, ਸੁਹਾਗਾ ਤੇ ਸੁਹਾਗਾ ਭਾਵੇਂ ਦੋਹਰਾ ਮਾਰ ਦਗੇ।
ਸੁਹਾਗਾ ਇਦਾਂ ਚੱਲ ਪੂ ਭਲਾ, ਵੇਖਾਂ ਯਾਰ।
ਚੱਲੂਗਾ, ਚੱਲੂਗਾ ਨਾ।
ਤੇ ਫੇਰ ਭਾਵੇਂ ਆ ਜਿੰਨੇ ਕੁ ਥਾਂ 'ਚ ਰੂਟਾਵੀਟਰ ਵੱਜਾ ਨਾ, ਇੰਨੇ ਥਾਂ 'ਚ ਹੀ ਮਾਰ ਲਾ।
ਉਹ ਦਿਨ ਮੈਂ ਕਿਹਾ ਵੀ ਆ ਜਿਹੜੇ ਘਰੇ ਘਰੇ ਪਰਾਲੀ ਕਿ ਨਹੀਂ, ਉਹ ਨੱਪ ਦਿੰਨੇ ਆ।
ਇਹਨੇ ਥਾਂ 'ਚ ਮਾਰ ਕੇ ਤੇ ਪਾਣੀ ਛੱਡ ਦਈਏ।
ਪਾਣੀ ਇਹਨੂੰ ਲਾਉਣਾ ਪੈਣਾ, ਆਹ ਤੇ ਸੁੱਕ ਗਈ ਆ।
ਨਹੀਂ, ਪਾਣੀ ਵੀ ਲਾਉਣਾ ਪੈਣਾ ਸੁਹਾਗਾ ਵਾ।
ਜੇ ਇਹਨੂੰ ਪਾਣੀ ਨਾ ਨਾ ਆਪਾਂ ਲਾਇਆ ਤੇ ਇਹਦੀਆਂ ਖੇਲਾਂ ਨਹੀਂ ਸਹੀ ਪੈਣੀਆਂ।
ਨਹੀਂ, ਪਾਣੀ ਵੀ ਤੇ ਨਾਲੇ ਦੋਹਰਾ ਸੁਹਾਗਾ ਮਾਰ ਦਾਂਗੇ ਤੇ ਸਾਰੀਆਂ ਨੇ ਭਰ ਦੇਣੀਆਂ ਖੇਲਾਂ ਖਲੋਆਂਗੀਆਂ
ਘੁੰਮ ਜਾਣ ਕਰਨੀਆਂ, ਘੁੰਮ
ਹਾਂ,
ਆਹ ਜਿਹੜੀਆਂ ਖਾਲੀਆਂ ਜੀਆਂ।
ਜਾਣੀਆਂ ਖੇਲਾਂ, ਘੁੰਮ ਜਾਣੀਆਂ।
ਦੋਹਰਾ ਸੁਹਾਗਾ ਮਾਰ ਦਾਂਗੇ ਨੱਪ ਕੇ ਤੇ ਉੱਤੋਂ ਨੂੰ ਮੁੜ ਕੇ ਇਸ ਤਰ੍ਹਾਂ ਹੁਣ ਜਿਸ ਤਰ੍ਹਾਂ ਹਾਰ ਰੂਟਾ ਵੱਜਾ ਤੇ ਇਸ ਤਰ੍ਹਾਂ ਸੁਹਾਗਾ ਦੋਹਰਾ ਸੁਹਾਗਾ ਵੱਜ ਗਿਆ ਤੇ ਐਂ ਮਾਰ ਦੇਣਾ।
ਤੇ ਹੋਰ ਇਹਨੂੰ ਐ ਕਰੀ ਨਾ ਤੂੰ ਭਲਕੇ ਦੂਜਾ ਮਾਰਾ, ਉਹਦਾ ਅੱਜ ਕੰਮ ਨਿਬੜ ਜਾਣਾ ਵਾ, ਤੇ ਭਲਕੇ ਤੂੰ ਸੁਹਾਗੇ ਤੇ ਹੋ ਜੀ, ਉਹਨੂੰ ਰੂਟਾਵੀਟਰ ਤੇ ਬਹਾ ਦਾਂਗੇ।
ਕੋਈ ਨਹੀਂ, ਉਹ ਨਹੀਂ ਕੋਈ ਚੱਕਰ, ਜਿੱਧਰ ਨੂੰ ਮਰਜ਼ੀ।
ਮੈਂ ਟਰੈਕਟਰ ਮਗਰ ਸੁਹਾਗਾ ਪਾ ਲੈਂਦੇ ਆ, ਜਾਂ ਮੈਂ ਅ, ਅਰਜਨ ਮਗਰ ਰੂਟਾਵੀਟਰ ਪਾਉਣੇ ਆ ਤੇ ਹੈਦੇ ਮਗਰ ਫੋਰ ਬਾਈ ਫੋਰ ਮਗਰ ਸੁਹਾਗਾ ਤੁਰਿਆ ਆਊ ਰੇਤ ਚ।
ਔਰ ਤੂੰ ਵੀ ਆ
ਦੂਜਾ ਸਲਿੱਪ ਮਾਰੂ ਮੋੜ ਤੇ ਜਾ ਕੇ ਨੇ ਸਲਿੱਪ ਜੀ ਮਾਰਿਆ ਕਰਨੀ, ਹੋਰ ਨਹੀਂ ਗੱਲ ਕੋਈ।
ਉਹਨੇ ਸੁਹਾਗਾ ਇਸ ਤਰ੍ਹਾਂ ਰੇਤਾ ਦੇ ਵਿੱਚ ਘੱਟ ਉਹਨੇ ਔਖਾ ਹੋਣਾ।
ਉਹਨੇ ਸਲਿੱਪ ਕੱਢਣੀ ਆ। ਬਾਕੀ ਵੇਖ ਲਾਂਗੇ ਹਿਸਾਬ ਕਿਤਾਬ ਜਿੱਦਾਂ ਦਾ ਹੋਊ।
ਉਹ ਤੇ ਉਹ ਚੱਲਣਾ ਨਹੀਂ ਤੇ
ਹੂੰ ਹੁਣ ਗਿੰਦਾ ਆਖਣ ਡਿਆ, ਮੇਰੇ ਵੀਰ ਕਿਸੇ ਨੇ ਵੀ ਮੱਕੀ ਵਾਲਾ ਕਟਰ ਲੈਣਾ ਹੋਵੇ, ਤੁਹਾਨੂੰ ਅੱਜ ਵਿੱਚ ਫੋਟੋ ਮੈਂਸ਼ਨ ਕਰ ਦਿੰਨੇ ਆ ਤੇ ਮੱਕੀ ਵਾਲਾ ਕਟਰ ਖਰੀਦ ਸਕਦਾ ਮੇਰਾ ਵੀਰ। ਇੱਕ ਸਾਲ ਹੀ ਚੱਲਿਆ ਵਾ ਤੇ ਤੁਹਾਨੂੰ ਫੋਟੋ ਪਾ ਦਾਂਗੇ, ਜਿੰਨੇ ਲੈਣਾ ਆ ਦੱਸ ਦਿਓ ਵਿੱਚ। ਇਹ ਮੱਕੀ ਵਾਲੀ ਪੈਲੀ ਤਿਆਰ ਕਰਨਾ, ਤੁਹਾਨੂੰ ਨਾਲ ਨਾਲ ਦਿਖਾਉਣ ਡਏ ਆ। ਮਲਚਰ ਤੇ ਵੀ ਛੇ ਸੌ ਪੰਜ ਉਸਤਾਦ ਜੀ ਰੋਟੀ ਲੈ ਕੇ ਆਏ ਆ।
ਰੋਟੀ ਆ ਗਈ ਭਾਜੀ, ਰੋਟੀ ਆ ਗਈ ਮਹਾਰਾਜ।
ਉਹ ਛਾਵੇਂ ਲੈ ਕੇ ਚਲੋ ਅੱਜ ਅੱਜ ਆ ਵੀ ਛੇ ਸੌ ਪੰਜ ਨੋਵਾ ਪੰਜ ਪਲਾਓ ਤੇ ਆ ਚਾਚਾ ਗੁਰਮੁਖ ਸਿੰਘ ਜੀ, ਇਹ ਵੀ ਛੇ ਸੌ ਪੰਜ ਨੋਵਾ ਤੇ ਮਗਰ ਇਹ ਬਣ ਗਈ ਕਿ ਨਹੀਂ ਮਹਿੰਦੀ ਵਰਗੀ?
ਸ਼ਾਂ ਗਾੜੀ ਕਿੱਥੇ ਗਾੜੀ ਆ ਸ਼ਾਂ
ਚਾਚਾ ਬਣ ਗਈ ਕਿ ਨਹੀਂ ਮਹਿੰਦੀ ਵਰਗੀ ਹੁਣ?
ਮੈਂ ਨਾ
ਆਹ ਤੇ ਜੇ ਆਲੂਆਂ ਦਾ ਬੀਜ ਹੁੰਦਾ ਤਾਂ ਬਸ ਸੁੱਟ ਦੇਣਾ ਇਹਨੂੰ।
ਆਲੂ ਹੈ ਇਹ, ਆਲੂ ਵਾਲੀ ਪੈਲੀ ਦੇ
ਉਹੀ ਜੇ ਪਹਿਲਾਂ ਕਿਤੇ ਬਣਾਈ ਹੁੰਦੀ ਆਪਣਾ ਟਾਈਮ ਹੁੰਦਾ।
ਐਵੇਂ ਆਲੂ ਦੇ ਦਿੱਤੇ ਉਹਨਾਂ ਨੇ।
ਉਹ ਤੀਹ ਗੱਟੇ ਆਲੂਆਂ ਦੇ।
ਲਾਉਂਦੇ ਗਾਂ
ਨਹੀਂ ਗਾਂ ਆਪਾਂ ਨੂੰ ਇੱਕ ਵੀ ਇੱਕ ਵੀਰ ਆਂਦਾ ਕਿਹਦਾ ਤੁਹਾਨੂੰ ਦਵਾਂਗੇ ਬੀ।
ਇਹ ਵਾਤੇ। ਆਪਾਂ ਆਲੂ ਲਾਵਾਂਗਾ।
ਇਹ ਹੁਣ ਜਿੰਨਾ ਚਿਰ ਦੀ ਗੱਲ ਹੁਣ ਹੁਣ ਐ ਸਵਾਦ ਆਉਣਾ ਫੇਰ ਆਇਆ, ਉਹਨਾਂ ਚਿਰ ਨਹੀਂ ਹਟਦੇ। ਪੈਲੀ ਬਣ ਗਈ ਆ ਤੱਕੜ ਪੈਲੀ।
ਟੀਆਂ ਨਾ ਗਈਆਂ ਨੇ, ਇਹਨੇ ਆਪੇ ਕਹਣਾ।
ਰਹਿਣ ਦੋ, ਬੜੇ ਕਰਾਉਣੇ ਆ।
ਵਾਹਿਗੁਰੂ।
ਸਾਨੂੰ ਤੇ ਮਿਲ ਹੀ ਜਾਣਾ।
ਸੁੱਚ ਕੱਟਦੇ ਵਿਚਾਰੇ ਦਾ।
ਕਬਲੀ ਕੁਬਲੀ ਲੈ ਆ ਆਪਣੇ ਜੋਧ।
ਅੱਜ ਭਾਈ ਸੰਧੂ ਸਾਹਿਬ ਰਣਜੋਤ ਸਿੰਘ ਸੰਧੂ, ਉਹਨਾਂ ਦਾ ਜਨਮ ਦਿਨ ਅੱਜ, ਤੇ ਅੱਜ ਹੀ ਖੇਤਾਂ ਵਿੱਚ ਖੜੇ ਆ ਜਨਮ ਦਿਨ ਤੇ ਪਾਰਟੀ ਪਾਰਟੀ
ਪਾਰਟੀ ਕਰਨ ਡਿਆ ਵੇ ਤੱਤਾ ਕੇਕ ਵੇ ਲਿਆ ਦਾਲ
ਦਾਲ ਪਿਆਤੀ ਇਹਨੂੰ।
ਕਰਨ ਦੇ ਆ। ਤੇ ਛੋਟਾ ਭਰਾ ਆਪਣਾ ਕੇਕ ਲੈ ਕੇ ਨਹੀਂ ਆਇਆ, ਸ਼ਹਿਰ ਗਿਆ ਹੀ ਨਹੀਂ ਇਹ।
ਕੇਕ ਕਹਿੰਦਾ ਲੈ ਮੈਂ ਗਿਫਟ ਇਹਦੇ ਲਈ ਥਾਰ ਰੌਕਸ ਆ ਗਈ ਆ, ਉਹ ਵਿਖਾ,
ਅੱਛਾ,
ਆਵੇ ਅਸੀਂ ਨਵੀਂ ਥਾਰ ਰੌਕਸ ਲਿਆਂਦੀ
ਗੱਡੀ ਵਿਖਾ ਆਪਣੀ।
ਤੇ
ਤੇ ਸਵੇਰ ਦਾ ਭਾਇਆ ਨਾ ਟਰੈਕਟਰ ਤੇ, ਕਹਿੰਦੇ ਅੱਜ ਤੇਰੇ ਜਨਮ ਦਿਨ ਦੀ ਪਾਰਟੀ ਆ ਤੇ ਦਾਲ ਛੋਲਿਆਂ ਵਾਲੀ ਖਵਾਤੀ ਆ ਵੀ ਹੁਣ ਲੇੜ ਕੇ ਫੇਰ ਬਹਿ ਜਾ।
ਗੱਫੇ ਵੀ ਪਏ ਆ ਜੇ, ਗੱਫੇ ਤੁਹਾਨੂੰ ਵਿਖਾਉਣੇ ਕਿੱਥੇ, ਗੱਫਿਆਂ ਦਾ ਕੇਕ ਉਹ ਪਿਆ ਆ ਵਾਧੇ ਉੱਤੇ ਰੱਖੇ
ਕੇਕ ਕੱਟਿਆ ਗੱਫਿਆਂ ਦਾ ਅੱਜ। ਏਦਾਂ ਜਨਮ ਦਿਨ ਜੱਟ ਮਨਾਉਂਦੇ ਆ।
ਵੇ ਥਾਰ ਰੌਕਸ ਇਹਦੇ ਲਈ ਲਿਆਂਦੀ ਆਪਾਂ ਅੱਜ ਕਢਾ ਕੇ। ਬੁਕਿੰਗ ਨਹੀਂ ਚੱਲਦੀ, ਮਹਾਂ ਲਈ।
ਮਸਾਂ ਲੱਭ ਕੇ ਲਿਆਏ ਆ।
ਬੁਕਿੰਗ ਬਹੁਤ ਜ਼ਿਆਦੀ, ਲੱਖ ਰੁਪਏ ਐਡਵਾਂਸ ਦਿੱਤਾ।
ਆ। ਭਾਜੀ ਕੇਕ, ਕੇਕ ਗੱਫਿਆਂ ਦਾ ਹੈਂ। ਇੰਨੇ ਗੱਫੇ ਵੱਧ ਗਏ ਕੇਕ ਖਾਂਦਾ ਖਾਂਦਾ ਹਨਾ।
ਆ ਜਾ ਦੇਖੀ ਹੁਣ ਕਿੱਦਾਂ ਦੀ ਬਣੀ।
ਉਹ ਵੀ ਲਾਉਂਗਾ ਸਦਾ ਮੈਨੂੰ ਆਖਦਾ ਨਾ ਤੇ ਮਜੀਠੀਆ ਵੀ ਆਖਿਆ ਵੀ ਨਹੀਂ ਵੀ ਅਸੀਂ ਸਾਰੇ ਹੱਕਦਾਰ ਆ ਨਾਲ ਤੁਰ ਜਾਂਦਾ ਸਾਰਿਆਂ ਦਾ।
ਹੁਣ ਫਾਲਿਆਂ ਦੇ ਨਟ ਬੋਲਟ ਕੱਸ ਗਏ ਸੀ ਅੱਜ, ਇਹ ਨਵੇਂ ਪਾ ਕੇ ਹੁਣ ਇਹਦਾ ਕੰਮ ਫੇਰ ਫੇਰ ਚਾਲੂ ਕਰਾਂਗੇ। ਹੁਣ ਗਾੜੀ ਕੰਮ ਨਹੀਂ ਹੈਗਾ, ਵਿਹਲੇ ਸੀ। ਅਸੀਂ ਕਿਹਾ ਚਲੋ ਫਾਲੇ ਜਿਹੜੇ ਆ ਉਹ ਕੱਸ ਲੈਂਦੇ ਆ।
ਸਾਰਿਆਂ ਨੂੰ ਸਾਰੇ ਦਿਲੋਂ
ਵੇਖੋ ਇਹਨਾਂ ਛੇਕ ਨਹੀਂ ਹੈਗੇ।
ਬਾ- ਬਾਗੀ ਤੇ ਦਾਗੀ ਆ ਨਾ, ਉਹ ਉਹ ਬਾਗੀ ਆ ਤੇ ਤੁਸੀਂ ਦਾਗੀ ਆ। ਬਾਗੀ ਤੇ ਦਾਗੀ ਸਾਰੇ ਤਲੇ ਜਾਣਾ, ਆਪੋ ਆਪਣੇ ਚੌਦੇ ਛੱਡ ਕੇ ਤੇ ਕੱਲ ਦਲ ਮਜ਼ਬੂਤ ਕਰੋ।
ਕਰਾ ਦੇ ਹੋ ਗਈਆਂ ਵੀ।
ਉਹ ਛੱਡ ਲਈਆਂ।
ਇਹ ਸਾਈਡ ਵਾਲੀਆਂ ਹੈਗੀਆਂ। ਆਹ ਕੁੜੀ ਆ ਜਿਹਦਾ ਕਰਕੇ ਆਪਾਂ ਆਏ, ਇਹਨੂੰ ਸੇਕ ਮਰਾ ਕੇ ਲਿਆਉਣੇ ਪੈਣੇ। ਵੇਖੀ ਪੈਰ 'ਚ ਨਾ ਮਰਾ ਲਈ।
ਠੀਕ ਮਾਰਨਾ ਪੈਣਾ।
ਵਰਮਾ ਜਿਹਾ ਹੁਣ ਹੁੰਦਾ ਕੋਲ ਤੇ ਭੈਣ ਚ ਪੰਜਾਂ ਮਿੰਟਾਂ ਦਾ ਕੰਮ। ਇੱਕ ਖੋ ਹੂੰ
ਸਜਣਾ ਸਜਣਾ
ਘਸੇ ਥੋੜੇ ਆ
ਇਹਦੇ ਆ ਗਈ
ਆ ਗਏ।
ਐ ਨਾ ਫਰਕ ਵਾ ਥੱਲੇ।
ਹਾਂ, ਉਹਦਾ ਪੋੜ ਉੱਡ ਜਾਣਾ ਨਾ।
ਪੱਤੀਆਂ ਬਹੁਤ ਇਹ ਤੇ ਆ ਗਈਆਂ ਪਲੇਟਾਂ ਦੇ ਆ ਗਈਆਂ, ਵੱਡੀਆਂ ਛੋਟੀਆਂ ਵੀ ਆ ਗਈਆਂ ਸਹੀ। ਵੱਡੀਆਂ ਦਾ ਕੰਮ ਕਰਾਂਗੇ।
ਕੱਲ ਨਟ ਪਾਏ ਹੀ ਇਹ
ਵੇ ਅਰੇ ਨਿੱਕਾ ਇੱਕ।
ਇਦਾਂ ਨਟ ਉਹ ਫਾਲੇ ਵਾਲੇ ਪਾਏ ਸੀ ਨਾ ਆਪਣੇ।
ਜਨਮ ਦਿਨ ਦੀ ਪਾਰਟੀ ਤੁਸੀਂ ਉੱਥੋਂ ਠੰਡਾ ਹੁੰਡਾ ਫੜ ਲਿਆਉਂਦੇ ਮੇਰੇ ਖਾਤੇ।
ਕਿੰਦਾ ਜਨਮ ਦਿਨ?
ਮੇਰਾ।
ਅੱਜ?
ਤੇ ਹੋਰ।
ਚਾਚਾ ਹੈਪੀ ਬਰਥਡੇ।
ਹੁਣ ਤੂੰ ਆਖਿਆ ਵੇਲਾ ਆਣ ਕੇ ਹੈਪੀ ਬਰਥਡੇ। ਸਾਂਝ ਕਿੱਧਰ ਆਇਆ ਓਏ? ਦੱਸ ਦੇ ਯਾਰ। ਹੈਂ, ਸ਼ੈੱਡ 'ਚ ਕੀ ਕਰਨਾ ਏ?
ਪਰਮ ਜਾਨੇ ਰੋਟੀ ਦੀ।
ਕੁੱਤਿਆਂ ਦੀ ਰੋਟੀ ਤੇ ਤੁਸੀਂ ਲੈ ਕੇ ਨਹੀਂ ਆਏ, ਕੁੱਤਿਆਂ ਰੋਟੀ ਪਾਉਣਾ। ਹਾਂ, ਖੜਿਆ ਕੋਈ ਕੁੱਤਾ ਹੁਣ? ਫੜਦੇ ਨਹੀਂ, ਪਾਓ ਸੰਗਲੀ। ਪਾਉਂਦੇ ਨਹੀਂ ਸੰਗਲੀ। ਪਹਿਲਾਂ ਇਧਰੋਂ ਕੱਢ ਕੇ ਲਿਆ, ਮੈਂ ਪਾ ਦਿੰਦਾ ਤੁਹਾਨੂੰ।
ਉਹਨਾਂ ਨੇ ਉਹਦੇ ਆ ਜਾਣਾ। ਲੋ ਲੈਣਾ ਬੂਟ
ਆੜਾ ਬਣਾਈ ਜਾ, ਮੈਂ ਪਾਉਣਾ ਸੰਗਲੀ।
ਮੇਰੇ ਤੇ ਉਹ ਇੱਥੇ ਰਹਿ, ਮੈਨੂੰ ਨਾ ਪੈ ਜੇ ਭਰਾਵਾ। ਬਾਹਰ ਰਹਿੰਦੇ ਨਹੀਂ ਹੁੰਦੇ ਜਿਹੜੇ ਹੁੰਦੇ ਆ। ਇੱਧਰ ਆਇਆ, ਅੱਗੇ ਆਇਆ। ਚੱਟ ਦੇ ਚੁੱਟਦੇ ਹੁੰਦੇ ਆ ਕੇ ਕੋਲ ਆਉਂਦੇ ਹੁੰਦੇ ਕੋਲ ਹੈ।
ਚਾਚੇ ਦੇ ਕੋਲੇ ਭਰਾਵਾ, ਪਾਪਾ ਦੇ।
ਆਪਣੇ ਓਏ ਆਪਣੇ ਕੋਲ ਆਊਗੇ ਹੁਣ?
ਤੇ
ਆਊਗੇ ਆਪਣੇ ਕੋਲ ਵੈਸੇ?
ਹਾਂ।
ਹਾਂ, ਉਹ ਫੜ ਲਓ ਵਲੋਗ। ਰੱਬ ਰੱਖਾ ਹੀ ਆ। ਓਏ ਹਾਂਜੀ, ਖੋਲੀ ਇੱਥੋਂ।
ਖਲੋਇਆ ਲਿਆ।
ਪਾਬਲੋ।
ਫੜ। ਕਿੰਨੇ ਫੜਨਾ?
ਪਰ ਮੈਨੂੰ ਫੜਾਓ ਜੀ।
ਫੜ ਓਏ। ਪਰ ਮੈਂ ਛੱਡਣਾ ਨਹੀਂ ਯਾਰ, ਉਹ ਗੱਲ ਨਾ ਕਰੀ। ਛੱਡ ਕੇ ਤੂੰ ਪਰਾਂ ਰਾਜ ਭੱਜ। ਫੜ।
ਲੈ ਲੈ, ਹੁਣ ਜਿਹੜਾ ਵੀ ਆਊਗਾ ਨਾ।
ਹੁਣ ਆਪਣਾ ਸ਼ਾਮਾਂ ਦਾ ਟਾਈਮ ਹੋ ਗਿਆ ਖਤਮ, ਹਨੇਰਾ ਹੋ ਗਿਆ ਹੁਣ ਤੇ ਡੱਕ ਕੇ ਟਰੈਕਟਰ ਹੁਣ ਘਰੇ ਜਾ ਕੇ ਨਹਾਉਣੇ ਧੋਣੇ ਆ ਤੇ ਆਪਦਾ ਰੈਸਟ ਕਰਦੇ ਆ, ਲੈਨੇ ਵਾਹਿਗੁਰੂ ਦਾ ਨਾਂ ਜਾ ਕੇ ਤੇ ਫੇਰ ਮਿਲਦੇ ਆ। ਚੱਲ ਆ ਪੁੱਤ, ਤੂੰ ਰੋਟੀ ਪਾਣੀ ਫੜ ਲਈ ਆਪਦਾ।